ਡੇਅਰੀ ਫਾਰਮਾਂ 'ਚ ਕੋਈ ਮਾਰ ਨਹੀਂ ਹੈਗੀ। ਮਾਰ ਹੈ ਜਿਹੜੀ ਸਭ ਤੋਂ ਵੱਡੀ ਮਾਰ ਬਾਈ ਆਹ ਹੈ ਬੱਚਿਆਂ ਦੀ। ਜਾਂਦੀ ਵਾਰ ਦੀ ਠੰਡ ਹੈ, ਜਿਹੜਾ ਬੱਚਾ ਰਗੜਿਆ ਗਿਆ ਮੁੜ ਕੇ ਕਾਇਮ ਨਹੀਂ ਹੁੰਦਾ ਇਹ। ਤੇ ਆਹ ਸਾਲਾ ਰਾਤ ਚੰਗਾ ਭਲਾ ਤੀ। ਇੱਕ ਤਾਂ ਨਾ ਆਪਾਂ ਥੋੜ੍ਹੀ ਜਿਹੀ ਆਪੇ ਕਈ ਵਾਰੀ ਅਣਗਹਿਲੀ ਕਰ ਜਾਂਦੇ ਹਾਂ। ਇੱਕ ਤਾਂ ਆਹ ਮਰਿਆ ਪਿਆ, ਇੱਕ ਹੋ ਮਰ ਗਿਆ, ਦੋ ਇਕੱਠੇ ਮਰ ਗਏ। ਇਹਦਾ ਕਾਰਨ ਕੀ ਹੈ? ਜਿਹੜਾ ਲੱਭਿਆ ਆਪਾਂ ਨੇ ਕਾਰਨ, ਜਿਹੜਾ ਆਪਾਂ ਦਿਨ ਇਹਨਾਂ ਨੂੰ ਬਾਈ ਧੁੱਪ 'ਚ ਕੱਢਦੇ ਨਾ ਅੰਦਰੋਂ, ਧੁੱਪ ਪੈ ਜਾਂਦੀ ਆ ਟਾਟਕੇ ਦੀ। ਘਾਹ ਮਰਿਆ ਪਿਆ, ਦੋ ਮਰ ਗਏ ਇਕੱਠੇ ਆਹ ਝੋਟੀ ਦਾ। ਤੇ ਚੱਕਰ ਇਹ ਆਪਾਂ ਜਦੋਂ ਦਿਨੇ ਧੁੱਪ ਚੜ੍ਹਦੀ ਹੈ, ਆਪਾਂ ਅੰਦਰੋਂ ਮੈਂ ਮੈਸਾਂ ਬਾਹਰ ਕੱਢਦੇ ਹਾਂ, ਨਾਲ ਐ ਹੋ ਜਾਂਦਾ ਵੀ ਚੱਲ ਬੱਚੇ ਵੀ ਬਾਹਰ ਕੱਢ ਦਈਏ ਯਾਰ। ਬੱਚੇ ਆਪਾਂ ਕੱਢ ਦਿੰਦੇ ਹਾਂ ਬਾਹਰ, ਧੁੱਪ ਦਾ ਟਾਟਕਾ ਪੈਂਦਾ ਨਜਾਇਜ਼। ਮੁੜ ਕੇ ਆਪਾਂ ਦੁਪਹਿਰੇ ਕਰ ਦਿੰਦੇ ਹਾਂ ਅੰਦਰ, ਇੱਕ ਲਖਤ ਅੰਦਰ ਹੋ ਜਾਂਦੀ ਹੈ ਠੰਡ। ਇਹ ਗਰਮ ਸਰਦ ਹੋਏ ਨੇ ਬਾਈ, ਸਾਨੂੰ ਮਿੱਟੀ ਦਾ ਸ਼ੱਕ ਪਈ ਗਿਆ ਤੇ ਸਾਲੇ ਦੋਏ ਫੁੜਕ ਗਏ। ਹੁਣ ਲਾ ਲਓ ਵੀ ਆ ਵੀ ਡੇਢ ਦੇ ਭਾਅ ਦੀ ਮੈਂਸ ਇੱਕ ਚਾਲੀ ਇਕਤਾਲੀ ਦੀ ਲਈ ਹੋਈ, ਉਹ ਵੀ ਮੈਂਸ ਇੱਕ ਪੰਤਾਲੀ ਛਿਆਲੀ ਦੀ ਲਈ ਹੋਈ। ਹੁਣ ਮਿਲਤਾ ਗਈਆਂ ਮੂਹਰੇ ਬੱਚਾ ਰੱਖ ਕੇ, ਹਜੇ ਆਥਣੇ ਦੇਖੋ ਕੀ ਹੋਊਗਾ ਕੀ ਨਾ। ਤੇ ਇੱਕ ਆਹ ਖੜੀ ਹੈ ਝੋਟੀ, ਇਹ ਬੱਚਾ ਮਗਰੋਂ ਚ ਚੁੰਘਾਉਂਦੀ ਹੈ। ਤੇ ਆਹ ਮੈਂਸ ਹੈ ਇੱਕ, ਦੁੱਧ ਤੋਂ ਘਾਟੂ ਹੈ, ਉਹਦੇ ਨਾਲ ਖੜੀ ਆ, ਉਹ ਵੀ ਨਹੀਂ ਦੁੱਧ ਦੀ ਕੰਮ ਦੀ। ਉਹਦੇ ਨਾਲ ਖੜੀ ਆ, ਉਹ ਵੀ ਦਸ ਕੁ ਕਿਲੋ ਵਾਲੀ ਹੈ। ਕੀ ਕਰੂ ਯਾਰ ਅਗਲਾ ਭੈਣ ਦਾ ਯਾਰ, ਇੰਨਾ ਬੁਰਾ ਹਾਲ ਹੋਇਆ ਪਿਆ ਇਸ ਕੰਮ 'ਚ ਵੀ ਬਸ ਸੱਤਰੀ ਸੱਸਰੀ ਕਾਰੇ ਹੋਈ ਪਈ ਹੈ ਜਮਾਂ। ਹੁਣ ਡੰਗਰ ਕੋਈ ਲੈਣ ਦਾ ਫਾਇਦਾ ਨਹੀਂ ਬਾਈ। ਪਹਿਲਾ ਮਹੀਨਾ, ਦੂਜਾ ਮਹੀਨਾ ਚੁੱਪ ਕਰਕੇ ਆਪਦਾ ਘਰੇ ਬਹਿ ਜਾਓ। ਡੰਗਰ ਲੈਣੇ ਨੇ ਜੇ ਜਾ ਕੇ ਲਿਓ ਤੀਜੇ ਚੌਥੇ ਮਹੀਨੇ, ਉਦੋਂ ਸੂਆ ਪੈ ਜੂ, ਝੋਟੀਆਂ ਕੰਮ ਦੀਆਂ ਦੁੱਧ ਵਾਲੀਆਂ ਲਿਕੜਨਗੀਆਂ। ਹੁਣ ਤਾਂ ਅਸਲ ਵੈਸੇ ਇੱਕ ਕੰਮ ਖੜਾਉਣ ਨਾਲੋਂ ਚਲਾਉਣ ਵਾਲਾ ਕੰਮ ਹੈ, ਪਰ ਗਾਹਾਂ ਵਾਲੇ ਬੰਦੇ ਨੂੰ ਮਾਰਨ ਵਾਲਾ ਕੰਮ ਹੈ ਜਿੰਨੇ ਵੀ ਲੈਣ ਵਾਲੇ ਨੇ। ਬਾਕੀ ਤੁਹਾਡੀ ਮਰਜ਼ੀ ਆ ਬਾਈ, ਤੁਹਾਡਾ ਮੇਰੇ ਨਾਲੋਂ ਜ਼ਿਆਦਾ ਦਿਮਾਗ ਕੰਮ ਕਰਦਾ। ਕਈ ਵਾਰੀ ਕੋਈ ਡੰਗਰ ਕੰਮ ਦਾ ਲਿਕੜ ਵੀ ਆਉਂਦਾ, ਪਰ ਜ਼ਿਆਦਾਤਰ ਹੁਣ ਮੈਂ ਤਾਂ ਚਾਰ ਗੇੜੇ ਲਾ ਲਏ, ਚਾਰੇ ਗੇੜਿਆਂ 'ਚੋਂ ਕਿਸੇ ਨੇ ਰੂਹ ਨਹੀਂ ਖੁਸ਼ ਕਰੀ। ਚਾਰੇ ਗੇੜਿਆਂ 'ਚ ਮਨ ਦੁਖੀ ਕਰਕੇ ਯਾਰ ਜਮੀ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਨਾਲ ਮੈਸਾਂ ਵੀ ਯਾਰ ਮਹਿੰਗੀਆਂ ਨੇ, ਮਹਿੰਗੀਆਂ ਨੇ। ਆਪ ਨੂੰ ਮਹਿੰਗੀਆਂ ਲੱਗੀਆਂ ਗਈਆਂ, ਕਿਸੇ ਨੂੰ ਕੀ ਵੇਚਦੇ ਵੀ ਯਾਰ ਨਾ ਮਹਿੰਗੀਆਂ ਨੇ, ਅਗਲਾ ਨਾ ਮਾਰਿਆ ਜਾਵੇ, ਅਗਲਾ ਨਾ ਮਾਰਿਆ ਜਾਵੇ, ਦੇਤੀਆਂ। ਪਰ ਬਈ ਅਗਲਾ ਰੱਬ ਜਿੰਨਾ ਯਕੀਨ ਕਰਕੇ ਆਉਂਦਾ, ਕੀ ਫਾਇਦਾ ਯਾਰ ਕਿਸੇ ਨਾਲ ਮਾੜੀ ਕਰਨ ਦਾ, ਹਨਾ। ਤੇ ਆਹ ਥੱਲੇ ਖੜੀਆਂ ਨੇ ਤੋਕੜਾਂ ਗੱਭਣਾਂ, ਤੇ ਇੱਕ ਉਹ ਸਿਰੇ ਤੇ ਤਾਜੀ ਝੋਟੀ ਇੱਕ ਸਹੀ ਸਲਾਮਤ ਸੂਈ ਆ, ਹਜੇ ਦੇਖੋ ਕੀ ਦਿੰਦੀ ਹੈ ਕੀ ਨਾ। ਬਸ ਵੀਹ ਵੀਹ ਕਿਲੋ ਕਹਿਣਾ ਬਈ ਸੁਪਨੇ 'ਚ ਹੀ ਰਹਿ ਗਿਆ। ਆਹ ਝੋਟੀ ਕੱਲੀ ਚੌਦਾਂ ਪੰਦਰਾਂ ਬੋਲੇ ਤੋਂ ਸਟਾਰਟ ਹੋਈ ਹੈ। ਇਹ ਸਾਲੀ ਨੇ ਬੱਚਾ ਨਹੀਂ ਝੱਲਿਆ ਹੋਣਾ, ਬੱਚਾ ਲਾਇਆ ਮੇਰੇ ਸਾਲੇ ਦੀ ਇਨਫੈਕਸ਼ਨ ਜੀ ਮੰਨੀ ਗਈ, ਹੁਣ ਸੈੱਟ ਹੋਈ ਹੈ। ਹੁਣ ਦੇਖੋ ਦਸ ਦਿਨਾਂ 'ਚ ਖਾ ਕੇ ਜੇ ਬਣੂਗੀ ਮੈਂਸ, ਦੁੱਧ ਤਾਂ ਵੀਹ ਕਿਲੋ ਕੱਢਣਾ ਦੀ ਝੋਟੀ ਨੇ, ਪੰਦਰਾਂ ਕਿਲੋ ਬੋਲੇ ਤੋਂ ਸਟਾਰਟ ਤੀ। ਕੋਈ ਜਾਨਵਰ ਕਿਤੇ ਮਿਲ ਜਾਂਦਾ ਇਹੋ ਜਿਹਾ, ਉਹ 'ਚ ਕੋਈ ਨਾ ਕੋਈ ਕੱਜ ਪੈ ਜਾਂਦਾ। ਇੱਕ ਜੇ ਮੈਂਸ ਕੋਈ ਵਿਕੀ ਹੋਵੇ, ਉਹ 'ਤੇ ਚਾਣ ਚੱਕ ਮੱਲੋ ਧੱਕੀ ਵਿੱਜ ਪੈਣੀ ਹੈ ਪੈਣੀ ਹੈਂ। ਹੁਣ ਇੱਕ ਉਹ ਝੋਟੀ ਅਸੀਂ ਵੇਚੀ, ਬੰਦਾ ਦਸ ਕਿਲੋ ਦੁੱਧ ਐਨ ਜੋਖ ਕੇ ਲੈ ਗਿਆ, ਚੋ ਕੇ ਜਮਾ। ਘਰੇ ਜਾ ਕੇ ਕਹਿੰਦਾ ਬਾਈ ਇਹ ਤਾਂ ਨੌ ਦੇ ਰਹੀ ਹੈ। ਕਿਲੋ ਦੁੱਧ ਪਿੱਛੇ ਕਹਿੰਦਾ ਬਾਈ ਯਾਰ ਮੈਂਸ ਮੋੜ ਲਓ। ਅਸੀਂ ਆਖਿਆ ਮੋੜ ਦੇ, ਪਰ ਗੱਲ ਕੁਛ ਹੋਰ ਤੀ, ਮੈਂਸ ਨੂੰ ਮਟੈਟਸ ਹੋ ਗਈ ਜਾ ਕੇ ਜਾਂਦੀ ਨੂੰ। ਮਨ 'ਚ ਦੱਸੀ ਹੈ ਨਹੀਂ ਗੱਲ ਵੀ ਬਾਈ ਮਟੈਟਸ ਹੋ ਗਈ। ਜਦੋਂ ਮੈਂਸ ਵਾਪਸ ਮੁੜ ਕੇ ਆਈ ਚਾਰ ਦਿਨਾਂ ਬਾਅਦ, ਮੈਂ ਚੱਲ ਯਾਰ ਮੋੜ ਦੇ, ਤੇਰੀ ਨਹੀਂ ਆਤਮਾ ਸੰਤੁਸ਼ਟ, ਆਪਾਂ ਤਾਂ ਭਲਾ ਚਾਹਿਆ ਪੈਂਦਾ। ਜਦੋਂ ਦੇਖਿਆ ਮੈਂਸ ਨੂੰ ਮਟੈਟਸ ਹੋ ਰਹੀ ਆ, ਹੁਣ ਐ ਲਾ ਲਓ ਟੀਕੇ ਲਵਾ ਰਿਹਾ, ਦੇਖੋ ਜੇ ਠੀਕ ਹੋ ਜੇ, ਨਹੀਂ ਤੇਥਣ ਹੋਊ। ਹੈਂ ਵੀ ਅੱਗੇ ਲੋਕ ਵੀ ਯਾਰ ਇਹੋ ਜਿਹੇ ਹੋ ਰਹੇ ਨੇ, ਬਸ ਕੰਮ ਸਮਝ ਤੋਂ ਪਰੇ ਹੋਇਆ ਪਿਆ। ਇਸ ਕਰਕੇ ਬਸ ਜਮੀ ਐਂ ਹੋ ਰਿਹਾ ਵੀ ਆਪਦੀਆਂ ਮੈਸਾਂ ਪਹਿਲਾਂ ਦੁੱਧ 'ਤੇ ਲਾਈਆਂ ਹੋਈਆਂ ਤੇ ਨਾ ਕਿਸੇ ਦੀ ਹੈਂ ਤੀ ਨਾ ਖੈਂ ਤੀ, ਮਗਰ ਬੱਚੇ ਪਲੀ ਜਾਂਦੇ ਤੇ ਮੂਹਰੇ ਦੁੱਧ ਪਈ ਜਾਂਦਾ ਤੀ। ਅਤੇ ਵਪਾਰ ਵਾਲਾ ਕੰਮ ਤਾਂ ਬਾਈ ਵਪਾਰੀਆਂ ਨੂੰ ਜਿਹਦੇ ਪੰਜ ਆ ਗਈਆਂ, ਦੋ ਰੁਕ ਗਈਆਂ, ਤਿੰਨ ਵਿਕ ਗਈਆਂ, ਤਿੰਨ ਫੇਰ ਆ ਗਈਆਂ, ਦੋ ਵਿਕ ਗਈਆਂ, ਤਿੰਨ ਫੇਰ ਰੁਕ ਗਈਆਂ। ਇਹ ਤਾਂ ਪੰਜ ਛੇ 'ਤੇ ਵਪਾਰ ਚੱਲਦਾ। ਜਿਹੜੀਆਂ ਵੀਹ ਵੀਹ ਝੋਟੀਆਂ ਨਾਲ ਵਪਾਰ, ਮੈਂ ਤਾਂ ਆਪਦੇ ਆਪ ਨੂੰ ਬਹਾਲ ਨਹੀਂ ਹੋਇਆ ਬਈ। ਪੈਸਾ ਕਮਾ ਲੈਣੇ ਤੁਸੀਂ, ਇੱਕ ਗੇੜੇ ਦੋ ਗੇੜੇ ਕਮਾ ਲੈਣੇ, ਤੀਜੇ ਗੇੜੇ ਲੈ ਜਾਂਦੀਆਂ ਨੇ ਸਾਰਾ ਕੁਛ ਧੱਕ ਕੇ, ਉੱਥੀ ਦਾ ਉੱਥੀ ਖੂਹ ਦੀ ਮਿੱਟੀ ਖੂਹ 'ਚ ਲੱਗੀ ਜਾਂਦੀ ਹੈ। ਤਾਂ ਹੀ ਆਪਾਂ ਅਕਸਰ ਦੇਖਦੇ ਹਾਂ ਵਪਾਰੀਆਂ ਦੇ ਬਹੁਤ ਨੁਕਸਾਨ ਹੁੰਦੇ ਨੇ, ਬਹੁਤ ਜ਼ਿਆਦੇ, ਅਤੇ ਬਹੁਤ ਬਾਈਆਂ ਦੇ ਕੰਮ ਖਰਾਬ ਹੁੰਦੇ ਨੇ। ਚਲੋ ਲਵ you ਆ ਬਾਈ ਤੁਹਾਨੂੰ, ਜੋ ਕਰਮਾਂ 'ਚ ਆ ਉਹ ਮਿਲਣੀ ਮਿਲਣਾ ਹੈ ਨਾ, ਜੋ ਕੁਛ ਹੋਈ ਜਾਂਦਾ ਠੀਕ ਹੈ, ਬਸ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਉਹਦੇ ਭਾਣੇ 'ਚ ਰਹਿੰਦੇ ਹਾਂ ਬਸ, ਕੋਈ ਗੱਲ ਨਹੀਂ, ਜੋ ਰੱਬ ਨੇ ਦੇਣਾ। ਲੈ ਕੇ ਕਿਤੇ ਨਹੀਂ ਜਾਂਦੀਆਂ, ਦੁੱਧ ਦੇ ਦੇਣਗੀਆਂ, ਦੁੱਧ ਕਿਤੇ ਨਹੀਂ ਲਿਜਾਂਦੀਆਂ, ਪੈ ਜਾਣਗੀਆਂ ਪਹਾੜੇ।
ਦੁੱਧ ਦੇ ਦੇ ਸਹੀ ਬਾਲਟੀ।
ਦੁੱਧ ਤਾਂ ਦੇ ਦੇਣਗੀਆਂ ਮੈਸਾਂ, ਦੁੱਧ ਨਹੀਂ ਕਿਤੇ ਜਾਂਦਾ। ਪਰਾਂ ਹੋ ਜਾ ਪੁੱਤ, ਮੈਂ ਡਰਦੀ ਆ। ਦੁੱਧ ਤਾਂ ਮੈਂ ਥੱਲੇ ਹੋਣ ਲੱਗੀ ਆ, ਦੇਖ ਬਾਲਟੀ ਡੱਕ ਕੇ ਮਾਰਦੀ ਆ। ਦੁੱਧ ਤੇ ਤਾਂ ਆ ਜੂਗੀ, ਕੋਈ ਗੱਲ ਨਹੀਂ, ਪਰ ਐ ਵੀ ਸਾਲਾ ਬੱਚੇ ਬਿਨਾਂ ਕੱਟੀ ਦੀ ਮਗਰ ਵਧੀਆ ਭੈਣ ਚੋਦ ਦੀ ਕੀ ਦੱਸ ਕਰਾਂਗੇ।